ਜਿਹੜੀ ਹੁਣ ਹਿੰਦੁਸਤਾਨ ਦੀ ਨਵੀਂ ਵਿੱਦਿਆ ਨੀਤੀ ਬਣਾਈ ਹੈ ਇਹਨਾਂ ਨੇ ਦੋ ਹਜ਼ਾਰ ਵੀਹ ਦੇ ਵਿੱਚ, ਉਹਦੇ ਵਿੱਚ ਉਹਨਾਂ ਨੇ ਇਹ ਆਖਿਆ ਕਿ ਅਸੀਂ ਜੀ ਜਿਹੜਾ ਸਾਡਾ ਸਾਰੇ ਦਾ ਸਾਰਾ ਵਿੱਦਿਅਕ ਢਾਂਚਾ ਉਹ ਖੇਤਰੀ ਬੋਲੀਆਂ ਵਿੱਚ ਹੋਊ।
ਹਾਂ, ਮੈਂ ਪੜ੍ਹਿਆ ਇਹ ਵੀ।
ਪੜ੍ਹਿਆ ਤੁਸੀਂ? ਹਾਂ। ਉਹ ਆਖਿਆ ਉਹਨਾਂ ਨੇ ਜਿਹੜੇ ਮਰਜ਼ੀ ਤਰੀਕੇ ਆ, ਚਾਹੇ ਉਹਨਾਂ ਦੀ ਇੱਛਾ ਜੋ ਮਰਜ਼ੀ ਹੋਵੇ। ਆਮ ਲੋਕ ਕਹਿੰਦੇ ਨੇ ਵੀ ਉਹ ਹਿੰਦੀ ਨੂੰ ਫੈਲਾਉਣਾ ਚਾਹੁੰਦੇ ਨੇ, ਮੈਂ ਵੀ ਉਸ ਗੱਲ ਨਾਲ ਸਹਿਮਤ ਹਾਂ, ਉਹਦੇ ਬਾਰੇ ਕਦੇ ਫੇਰ ਗੱਲ ਹੋ ਜਾਏਗੀ। ਪਰ ਮੈਂ ਇਹ ਕਹਿਣਾ ਵੀ ਉਹਦੇ ਵਿੱਚ ਇਹ ਗੁੰਜਾਇਸ਼ ਹੈਗੀ ਕਿ ਜਦ ਅਗਲੇ ਨੇ ਸਰਕਾਰ ਨੇ ਲਿਖ ਦਿੱਤਾ ਕਿ ਅਸੀਂ ਖੇਤਰੀ ਬੋਲੀਆਂ ਦੇ ਵਿੱਚ ਇਹ ਸ਼ੁਰੂ ਕਰਾਂਗੇ, ਤਾਂ ਇਹ ਸਾਨੂੰ ਇਸ ਖਾਤਰ ਉੱਦਮ ਕਰ ਲੈਣਾ ਚਾਹੀਦਾ। ਸਾਨੂੰ ਸਾਡੀ ਵਿੱਦਿਆ ਪੰਜਾਬੀ ਵਿੱਚ ਕਰਨ ਖਾਤਰ, ਸਾਨੂੰ ਸਾਡੀ ਵਿੱਦਿਆ ਸ਼ਬਦਾਵਲੀ ਜਿਹੜੀ ਨਵੀਂ ਘੜਨ ਖਾਤਰ, ਉਹਦੇ ਖਾਤਰ ਤਿਆਰ ਹੋ ਜਾਣਾ ਚਾਹੀਦਾ। ਅਤੇ ਜਿੰਨੇ ਮੈਨੂੰ ਨਹੀਂ ਪਤਾ ਵੀ ਸਰਕਾਰ ਕਿੰਨੀ ਕੁ ਤਿਆਰ ਹੋਊ, ਇਹ ਤੁਹਾਡੇ ਵਰਗੇ ਜਿਹੜਾ ਮਹਿਕਮਾ ਹੈ ਪੱਤਰਕਾਰੀ ਹੈ, ਜੇ ਤੁਸੀਂ ਉੱਦਮ ਕਰੋ, ਠੀਕ ਹੈ। ਨਹੀਂ ਨਹੀਂ, ਮੈਂ ਇਹ ਕਹਿਣਾ ਵੀ ਤੁਸੀਂ ਘੱਟੋ ਘੱਟ ਲੋਕਾਂ 'ਤੇ ਦਬਾਅ ਤਾਂ ਪਾਓ ਨਾ ਵੀ ਤੁਸੀਂ ਪੰਜਾਬੀ ਵੱਲ ਆਓ। ਅਤੇ ਜਿਹੜੇ ਬੰਦੇ ਨੇ, ਜਿਹੜੇ ਰਾਜਨੀਤਿਕ ਬੰਦੇ ਨੇ, ਜਿਹੜੇ ਵੱਡੀਆਂ ਵੱਡੀਆਂ ਵਿੱਦਿਅਕ ਥਾਵਾਂ 'ਤੇ ਜਾਂ ਪ੍ਰਸ਼ਾਸਨਿਕ ਥਾਵਾਂ 'ਤੇ ਬੈਠੇ ਨੇ, ਉਹਨਾਂ ਨੂੰ ਸਵਾਲ ਪੁੱਛੋ, ਉਹਨਾਂ ਨੂੰ ਪੁੱਛੋ ਅਤੇ ਕਹਿ ਵੀ ਨਵੀਂ ਵਿੱਦਿਆ ਨੀਤੀ ਤਹਿਤ ਉਹਨਾਂ ਨੇ ਤਾਂ ਆਖਿਆ ਵੀ ਤੁਸੀਂ ਆਪਣੀ ਖੇਤਰੀ ਬੋਲੀ ਨੂੰ ਤਕੜੀ ਕਰ ਲਓ, ਤੁਸੀਂ ਕੀ ਕਰ ਰਹੇ ਹੋ?